ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇਤਰਾਜ਼ਯੋਗ ਵੀਡੀਓ ਸੋਸ਼ਲ ਮੀਡੀਆ ਤੋਂ ਤੁਰੰਤ ਹਟਾਉਣ ਦੀ ਕਾਰਵਾਈ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਏਆਈ ਨਾਲ ਬਣਾਈਆਂ ਇਤਰਾਜ਼ਯੋਗ ਵੀਡੀਓ ਹਟਾਉਣ ਵਿੱਚ ਪੰਜਾਬ ਸਰਕਾਰ ਦੇ ਅਵੇਸਲੇਪਨ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕੜੀ ਆਲੋਚਨਾ ਕੀਤੀ।
ਗੁਰਬਾਣੀ ਦਾ ਇੱਕ ਬਚਨ ਹੈਗਾ, ਦੁੱਖ ਤਦੇ ਜਾ ਵਿਸਰ ਜਾਏ। ਜਦੋਂ ਸਾਨੂੰ ਗੁਰੂ ਭੁੱਲੇ, ਰੱਬ ਭੁੱਲੇ, ਉਦੋਂ ਹੀ ਦੁੱਖ ਆਉਂਦੇ ਆ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਤਾਂ ਹਰ ਸਿੱਖ ਦੀ ਜਿਹੜੀ ਆਸਥਾ ਵਾ, ਉਹ ਗੁਰਦੁਆਰੇ ਤੇ ਆ। ਤਾਂ ਪਿੰਡ ਸੰਘਰੇੜੀ ਵਾਲਿਆਂ ਨੇ ਜਿੱਥੇ ਨਵਾਂ ਗੁਰਦੁਆਰਾ ਸਾਹਿਬ ਬਣਾਇਆ, ਉਸ ਗੁਰਦੁਆਰੇ ਦੇ ਵਿੱਚ ਜਿਹੜਾ ਪਹਿਲਾ ਪ੍ਰੋਗਰਾਮ ਆ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਖੁਆਰ ਹੋਏ ਸਭ ਮਿਲੇਂਗੇ ਲਹਿਰ ਚੱਲ ਰਹੀ, ਉਹਦਾ ਕਰਵਾਇਆ। ਸੰਗਤ ਨੇ ਭਰਵੀਂ ਗਿਣਤੀ ਦੇ ਵਿੱਚ ਹਾਜ਼ਰੀ ਭਰੀ ਔਰ ਮੈਂ ਕਾਫੀ ਜਾਣਿਆਂ ਨੂੰ ਮਿਲਿਆ, ਸਾਬਤ ਸੂਰਤ ਹੋਣ ਦੀ ਗੱਲ ਕੀਤੀ ਆ, ਦਸਤਾਰਾਂ ਸਜਾਉਣ ਦੀ, ਔਰ ਕਈਆਂ ਨੇ ਵਾਅਦਾ ਕੀਤਾ। ਮੈਂ ਸਮਝਦਾ ਵਾਂ ਕਿ ਸਿੱਖ ਕਦੀ ਵੀ ਗੁਰੂ ਤੋਂ ਦੂਰ ਨਹੀਂ ਹੋ ਸਕਦਾ, ਉਹ ਹਮੇਸ਼ਾ ਹੀ ਅੰਦਰੋਂ ਗੁਰੂ ਦੇ ਨਾਲ ਹੁੰਦਾ। ਤੇ ਜੇ ਉਹਨੂੰ ਪ੍ਰੇਰਣਾ ਦਿੱਤੀ ਜਾਵੇ ਕਿ ਆਪਾਂ ਗੁਰੂ ਵਾਲੇ ਬਣੀਏ ਜਾਂ ਗੁਰੂ ਦੇ ਲਾਗੇ ਆਈਏ, ਤਾਂ ਉਹ ਗੁਰੂ ਦੇ ਲਾਗੇ ਆਉਂਦਾ ਵਾ। ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਸਾਰੇ ਜਾਣੇ ਗੁਰੂ ਪਾਤਸ਼ਾਹ ਦੇ ਨੇੜੇ ਆਈਏ। ਅੱਜ ਜਦੋਂ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਸਾਕਾ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਮਨਾ ਰਹੇ ਹਾਂ, ਅੱਜ ਲੋੜ ਆ ਅਸੀਂ ਸਾਰੇ ਗੁਰੂ ਦੇ ਮਾਰਗ ਤੇ ਚੱਲੀਏ, ਸਤਿਗੁਰੂ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਤੇ ਚੱਲੀਏ, ਆਪਸ ਵਿੱਚ ਪ੍ਰੇਮ ਪਿਆਰ, ਮੁਹੱਬਤ ਅਤੇ ਇਤਫਾਕ ਸਾਂਝ ਬਣਾ ਕੇ ਰੱਖੀਏ। ਇਹ ਜਿਹੜਾ ਮਾਲਵਾ ਵਾ, ਮਾਲਵੇ ਨੂੰ ਸੱਚੇ ਪਾਤਸ਼ਾਹ ਨੇ ਆਪਣਾ ਘਰ ਵੀ ਕਿਹਾ ਵਾ, ਮਾਲਵੇ ਤੇ ਬਹੁਤ ਕਿਰਪਾ ਵੀ ਆ। ਤਾਂ ਇਹ ਮਾਲਵੇ ਵਾਲੇ ਇਸੇ ਤਰ੍ਹਾਂ ਗੁਰੂ ਨਾਲ ਜੁੜੇ ਰਹਿਣ, ਗੁਰੂ ਆਸਰੇ ਤੇ ਜੀਣ, ਇਹੋ ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ। ਬਾਕੀ ਮੈਂ ਸੰਘਰੇੜੀ ਪਿੰਡ ਵਾਲਿਆਂ ਨੂੰ ਵਧਾਈ ਦਿੰਦਾ ਵੀ ਉਹਨਾਂ ਨੇ ਸੋਹਣਾ ਗੁਰੂ ਘਰ ਬਣਾਇਆ ਤੇ ਬਹੁਤ ਉੱਚਾ ਨਿਸ਼ਾਨ ਸਾਹਿਬ ਗੁਰੂ ਦਾ ਲਾਇਆ। ਅੱਜ ਲੋੜ ਵਾ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ ਤੇ ਅੰਮ੍ਰਿਤ ਛਕ ਕੇ ਗੁਰੂ ਪੰਥ ਦਾ ਹਿੱਸਾ ਬਣੀਏ। ਮੈਂ ਜਦੋਂ ਇੱਥੇ ਬੋਲ ਕੇ ਹਟਿਆ ਤੇ ਇੱਕ ਨੌਜਵਾਨ ਮੈਨੂੰ ਮਿਲਿਆ, ਉਹਨੇ ਮੈਨੂੰ ਇੱਕ ਮੰਗ ਪੱਤਰ ਦਿੱਤਾ, ਕੋਈ ਲੋਕ ਰਾਜ ਪਾਰਟੀ, ਪਤਾ ਨਹੀਂ ਕੋਈ ਸੱਜਣ ਹੈਗਾ ਉਹ ਜੀ। ਉਹਨੇ ਧਿਆਨ ਦਵਾਇਆ ਸੀ ਵੀ ਜਥੇਦਾਰ ਸਾਹਿਬ, ਵੀ ਜੇ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਹਦੇ ਸੰਬੰਧੀ ਕੋਈ ਵੀਡੀਓ ਦਾ ਮਸਲਾ ਆਇਆ ਤੇ ਉਹ ਪੰਜਾਬ ਸਰਕਾਰ ਨੇ ਕਿਹਾ ਵੀ 24 ਘੰਟਿਆਂ ਦੇ ਵਿੱਚ ਹਟਾਈਆਂ ਜਾਣ ਔਰ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਉਹ ਵੀਡੀਓ ਹਟੀਆਂ ਵੀ ਆ। ਤਾਂ ਫਿਰ ਜਦੋਂ ਦਰਬਾਰ ਸਾਹਿਬ ਦੇ ਨਾਲ ਛੇੜਛਾੜ ਕੀਤੀ ਜਾਂਦੀ ਏਆਈ ਦੇ ਨਾਲ, ਤਾਂ ਉਹ ਜਿਹੜੀਆਂ ਵੀਡੀਓ ਵਾ, ਸਰਕਾਰ ਉਹਦੇ ਲਈ ਫਰਮਾਨ ਸਾਰੇ ਸੋਸ਼ਲ ਮੀਡੀਆ ਸਾਈਟਾਂ ਨੂੰ ਕਿਉਂ ਨਹੀਂ ਕਰਦੀ? ਭਾਵੇਂ ਉਹ ਫੇਸਬੁੱਕ ਆ, ਭਾਵੇਂ ਉਹ ਇੰਸਟਾਗ੍ਰਾਮ ਆ, ਭਾਵੇਂ WhatsApp ਆ ਜਾਂ ਜਿਹੜੇ ਹੋਰ ਸੋਸ਼ਲ ਮੀਡੀਆ ਅਕਾਊਂਟਸ ਆ, ਵੀ ਉਹਨਾਂ ਨੂੰ 24 ਘੰਟਿਆਂ 'ਚ ਹਟਾਇਆ ਜਾਵੇ। ਤੁਸੀਂ ਵੀ ਜਾਣਦੇ ਹੋ ਵੀ ਇਦਾਂ ਦੀ ਕੋਈ ਕਾਰਵਾਈ ਨਹੀਂ। ਤਾਂ ਇਹਦੇ ਲਈ ਭਾਵੇਂ ਪੰਜਾਬ ਸਰਕਾਰ ਆ ਜਾਂ ਕੇਂਦਰ ਦੀ ਸਰਕਾਰ ਆ, ਜਦੋਂ ਵੀ ਕੋਈ ਏਆਈ ਦੇ ਨਾਲ ਛੇੜਛਾੜ ਕਰਕੇ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਪ੍ਰਤੀ ਜਾਂ ਮੈਂ ਕਹਿੰਦਾ ਕਿਸੇ ਵੀ ਧਰਮ ਸਥਾਨ ਦੇ ਪ੍ਰਤੀ ਕੋਈ ਇਤਰਾਜ਼ਯੋਗ ਵੀਡੀਓ ਬਣਾਉਂਦਾ, ਤਾਂ ਸਰਕਾਰਾਂ ਨੂੰ ਉਹ 24 ਘੰਟਿਆਂ 'ਚ ਹਟਾਉਣੀਆਂ ਚਾਹੀਦੀਆਂ। ਔਰ ਉਹਦੇ ਤੋਂ ਪਹਿਲੀ ਵੀ ਇੱਕ ਗੱਲ ਆ ਕਿ ਕੇਂਦਰ ਸਰਕਾਰ ਨੂੰ ਜਿਹੜੀਆਂ ਇਹ ਏਆਈ, ਕਿਉਂਕਿ ਹਰ ਕੰਪਨੀ ਦੀ ਆਪਣੀ ਆ, ਗੂਗਲ ਦੀ ਆਪਣੀ ਆ, WhatsApp ਦੀ ਆਪਣੀ ਆ, ਫੇਸਬੁੱਕ ਦੀ ਆਪਣੀ ਆ, ਇਹਨਾਂ ਸਾਰੀਆਂ ਕੰਪਨੀਆਂ ਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਵੀ ਕੋਈ ਵੀ ਇਤਰਾਜ਼ਯੋਗ ਵੀਡੀਓ ਜਿਹੜੀਆਂ ਉਹ ਬਣਨੀ ਨਾ ਤੇ ਉਹ ਇਹਨਾਂ ਪਲੇਟਫਾਰਮਾਂ ਤੇ ਪੈਣੀ ਨਾ। ਪਰ ਜੇ ਕੋਈ ਸ਼ਰਾਰਤੀ ਅਨਸਰ ਪਾਉਂਦੇ ਵੀ ਆ ਤੇ ਸਰਕਾਰ ਉਹਨਾਂ ਤੱਕ ਪਹੁੰਚੇ, ਕਿਉਂਕਿ ਜੇ ਇਹ ਚਾਹਣ, ਜਦੋਂ ਹੁਣ ਵੇਖੋ ਕਿਸੇ ਮੁੱਖ ਮੰਤਰੀ ਜਾਂ ਮੰਤਰੀ ਦੀ ਵੀਡੀਓ ਪੈਂਦੀ ਤੇ ਪਹੁੰਚਦੇ ਨਾ ਵੀ ਇਹ ਕਿਹਨੇ ਪਾਈ ਆ, ਲੱਭੇ ਨਾ। ਤੇ ਜਦੋਂ ਕੋਈ ਸਾਡੇ ਦਿਲ ਦਰਬਾਰ ਸਾਹਿਬ ਦੇ ਪ੍ਰਤੀ ਇਦਾਂ ਦੀ ਇਤਰਾਜ਼ਯੋਗ ਵੀਡੀਓ ਪਾਉਂਦਾ ਤੇ ਉਦੋਂ ਫੁਰਤੀ ਕਿਉਂ ਨਹੀਂ ਦਿਖਾਉਂਦੇ? ਇਹਦਾ ਮਤਲਬ ਅਵੇਸਲਾਪਨ ਆ। ਸਰਕਾਰਾਂ ਨੂੰ ਅਵੇਸਲਾਪਨ ਨਹੀਂ ਕਰਨਾ ਚਾਹੀਦਾ, ਤੁਰੰਤ ਕਾਰਵਾਈ ਕਰਨੀ ਚਾਹੀਦੀ ਔਰ ਇਹਨਾਂ ਨੂੰ ਇਹ ਚੇਤੇ ਰੱਖਣਾ ਚਾਹੀਦਾ ਕਿ ਸਿੱਖ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਬਹੁਤ ਪਿਆਰ ਕਰਦੇ ਆ। ਅਸੀਂ ਲੱਖਾਂ ਸ਼ਹਾਦਤਾਂ ਦਰਬਾਰ ਸਾਹਿਬ ਦੀ ਅਜ਼ਮਤ ਲਈ ਪਾਈਆਂ। ਇਸ ਕਰਕੇ ਇਹਨਾਂ ਘਟਨਾਵਾਂ ਤੇ ਸਰਕਾਰਾਂ ਨੂੰ ਤੁਰੰਤ ਨੋਟਿਸ ਲੈਣਾ ਚਾਹੀਦਾ ਤੇ ਇਹੋ ਜਿਹੀਆਂ ਕਾਰਵਾਈਆਂ ਬੰਦ ਕਰਾਉਣ ਲਈ ਉਚੇਚੇ ਯਤਨ ਪੰਜਾਬ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਕਰਨੇ ਚਾਹੀਦੇ।